ਦਾ। ਤਾਂ ਗੱਲਬਾਤ ਕਰਦੇ ਹਾਂ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਤੇ ਤੁਹਾਡਾ ਰਜਿੰਦਰ ਜੀ ਪਹਿਲਾਂ ਬਹੁਤ ਵਧੀਆ ਧੰਨਵਾਦ ਵੀ ਤੁਸੀਂ ਅਜਿਹਾ ਇੱਕ ਵਧੀਆ ਮੁੱਦਾ ਸਾਹਮਣੇ ਲੈ ਕੇ ਆਏ।
ਦਸ। ਹਾਂਜੀ, ਫਿਰ ਇਹ ਤਾਂ ਕਰਨਾ ਹੀ ਪੈਂਦਾ, ਚੀਜ਼ ਵਧੀਆ ਦਾ ਨਾ। ਦੇਖੋ, ਦੇਸ਼ ਦੇ ਵਿੱਚ ਮਾਤਾਵਾਂ ਤਾਂ ਸਾਰੀਆਂ ਹੀ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਸਲਾਮ ਕਰਦੇ ਹਾਂ ਆਪਾਂ, ਚਾਹੇ ਉਹ ਫੌਜੀ ਦੀ ਹੈ, ਚਾਹੇ ਪੁਲਿਸ ਵਾਲੇ ਦੀ ਹੈ, ਚਾਹੇ ਰਾਜਨੀਤਿਕ ਲੀਡਰ ਦੀ ਮਾਤਾ ਹੈ।
ਜੀ ਜੀ।
ਉਹ ਮਤਲਬ ਇਹ ਤਾਂ ਨਹੀਂ ਪੈਦਾ ਕਰਦੀ ਹੁੰਦੀ ਵੀ ਇਹ ਰਾਜਨੀਤਿਕ ਲੀਡਰ ਬਣੂਗਾ ਜਾਂ ਜਾ ਕੇ ਕੋਈ ਠੱਗੀਆਂ ਠੋਰੀਆਂ ਵਾਲਾ ਕੰਮ ਕਰੂਗਾ।
ਹੂੰ
ਗੱਲ ਕਰ ਵੀ ਇਹ ਤਾਂ ਬਾਅਦ ਦੇ ਵਿੱਚ ਜਿਹੜਾ ਸਿਸਟਮ ਹੈ ਨਾ, ਉਹਦੇ ਵਿੱਚ ਇਹ ਚੇਂਜ ਆਉਂਦੀ ਹੈ ਜਦੋਂ, ਫਿਰ ਇਸ ਤਰ੍ਹਾਂ ਦਾ ਹੁੰਦਾ ਹੈ।
ਹੂੰ
ਮਤਲਬ ਹਰ ਇੱਕ ਮਾਤਾ ਪਿਤਾ ਨੂੰ ਇਹ ਖੁਸ਼ੀ ਹੁੰਦੀ ਹੈ।
ਬੋਲੀ ਵੀ ਆਉਂਦਾ ਨਹੀਂ ਹੈਗੀ ਸੀ।
ਅਹ ਡਾਕਟਰ ਸਾਹਿਬ, ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈ, ਦੱਸੋਗੇ?
ਹਾਂਜੀ, ਇਹ ਸੇਰਮ ਪਿੰਡ ਹੈ ਜੀ ਯੂਪੀ ਦੇ ਵਿੱਚ, ਗਾਜੀਪੁਰ ਦੇ ਨਜ਼ਦੀਕ ਹੀ ਹੈ ਥੋੜੀ ਜੀ, ਵੀਹ ਕਿਲੋਮੀਟਰ ਰੇਂਜ ਦੇ ਵਿੱਚ।
ਠੀਕ ਹੈ ਜੀ।
ਮਤਲਬ ਏਸ਼ੀਆ ਦਾ ਵੱਡਾ ਪਿੰਡ ਹੈ ਜੀ, ਬਹੁਤ ਵੱਡਾ ਪਿੰਡ ਹੈ। ਬਾਈ ਤੇਈ ਢਾਣੀਆਂ ਨੇ ਜੀ ਜਿਹਦੇ ਵੰਡਿਆ ਹੋਇਆ ਹੈਗਾ। ਮਤਲਬ ਸਾਰੇ ਘਰਾਂ ਦੇ ਲੋਕ ਫੌਜੀ ਨੇ, ਚਾਹੇ ਕਰਨਲ ਨੇ, ਚਾਹੇ ਜਨਰਲ ਨੇ, ਚਾਹੇ ਲੈਫਟੀਨੈਂਟ ਨੇ, ਕੋਈ ਵੀ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ।
ਹਾਂਜੀ।
ਯੂਪੀ ਦੇ ਵੀ ਕਈ ਪਿੰਡ ਹੋਰ ਵੀ ਨੇ ਜੀ ਇਸ ਤਰ੍ਹਾਂ।
ਜੀ।
ਇੱਕ ਪਿੰਡ ਹੈਗਾ ਮਾਧੋਪੱਤੀ, ਮਤਲਬ ਉਹ ਯੂਪੀ ਦਾ ਆਈ ਏ ਐਸ ਤੇ ਆਈ ਪੀ ਐਸ ਅਫਸਰਾਂ ਦੀ ਫੈਕਟਰੀ ਕਿਹਾ ਜਾਂਦਾ ਉਹਨੂੰ।
ਜੀ। ਜੀ ਜੀ।
ਮਤਲਬ ਚਾਹੇ ਯੂਪੀ ਦੇ ਵਿੱਚ ਗਰੀਬੀ ਹੈ, ਪਰ ਜਿਹੜਾ ਉਹ ਪਿੰਡ ਹੈ ਉਹਦਾ ਸਾਰਾ ਡੇਢ ਕੁ ਸੌ ਘਰ ਹੈ, ਕਹਿੰਦੇ ਪੰਜਾਹ ਅਫਸਰ ਨੇ ਉੱਥੋਂ ਦੇ। ਮਤਲਬ ਹਰ ਇੱਕ ਘਰ ਦਾ ਇੱਕ ਅਫਸਰ ਬਣਦਾ, ਹਰ ਤੀਜੇ ਘਰ ਇੱਕ ਅਫਸਰ ਬਣਦਾ। ਮਤਲਬ ਇਸ ਤਰ੍ਹਾਂ ਦੀਆਂ ਹੈਗੀਆਂ ਨੇ। ਮੱਧ ਪ੍ਰਦੇਸ਼ ਦੇ ਵਿੱਚ ਵੀ ਹੈਗਾ, ਰਾਜਸਥਾਨ ਦੇ ਵਿੱਚ ਵੀ ਹੈਗਾ ਇੱਕ ਪਿੰਡ, ਇੱਕ ਬਿਹਾਰ ਦੇ ਵਿੱਚ ਵੀ ਹੈਗਾ ਇੱਕ ਤਿਹਾਰ ਦਾ ਇਲਾਕਾ, ਉੱਥੇ ਵੀ ਬਹੁਤ ਜ਼ਿਆਦਾ ਅਫਸਰ ਨੇ।
ਅਹ
ਮਤਲਬ ਕਿਤੇ ਕੋਈ ਟ੍ਰੈਂਡ ਜਿਹਾ ਹੁੰਦਾ ਹੈਗਾ।
ਡਾਕਟਰ ਸਾਹਿਬ, ਮਾਫੀ ਚਾਹੁੰਦਾ, ਇੱਥੇ ਨਾ ਜੋ ਮੈਂ ਉਹ ਖਬਰ ਦੇਖੀ ਤਾਂ ਇੱਕ ਦੇਖਣ ਚ ਆਇਆ ਕਿ ਜਿਹੜੇ ਸਾਬਕਾ ਸੈਨਿਕ ਹੈ ਉਹਨਾਂ ਦੇ ਵੱਲੋਂ ਇੱਕ ਸੁਵਿਧਾ ਕੇਂਦਰ ਯਾਨੀ ਕਿ ਸਿਖਲਾਈ ਕੇਂਦਰ ਫੌਜੀਆਂ ਦਾ ਸਕੂਲ ਖੋਲ੍ਹਿਆ ਗਿਆ, ਉਹ ਸਾਰਾ ਕੁਝ ਉੱਥੇ ਫ੍ਰੀ ਟ੍ਰੇਨਿੰਗ ਦੇ ਰਹੇ, ਜਿਸ ਕਰਕੇ ਬੱਚੇ ਜ਼ਿਆਦਾ ਉੱਥੋਂ ਫੌਜੀ ਨਿਕਲ ਰਹੇ ਨੇ।
ਹਾਂਜੀ, ਫਿਰ ਉਹ ਜਿਹੜੇ ਸਾਬਕਾ ਫੌਜੀ ਨੇ ਜੀ, ਉਹਨਾਂ ਨੇ ਇੱਕ ਯੂਨਿਟ ਬਣਾ ਕੇ ਮਤਲਬ ਉੱਥੇ ਜਿਹੜੀ ਪੇਪਰਾਂ ਦੀ ਤਿਆਰੀ ਹੁੰਦੀ ਹੈ, ਉਹ ਤਿਆਰੀ ਵਾਸਤੇ ਮਤਲਬ ਉੱਥੇ ਉਹਦਾ ਨਾਂ ਵੀ ਸ਼ਾਇਦ ਆਪਣਾ ਰਫੇਲ ਰਫੇਲ ਰੱਖਿਆ ਹੋਇਆ ਹੈ।
ਜੀ। ਜੀ।
ਮਤਲਬ ਉੱਥੇ ਸੈਂਟਰ ਦੇ ਵਿੱਚ ਤਿਆਰੀ ਕਰਵਾਉਂਦੇ ਨੇ।
ਜੀ।
ਤਿਆਰੀ ਕਰਵਾਉਣ ਦੇ ਨਾਲ ਫਿਰ ਜਦੋਂ ਬੱਚੇ ਤਿਆਰੀ ਵਾਲੇ ਨੇ, ਜਿਹੜੇ ਬਿਨਾਂ ਤਿਆਰੀ ਵਾਲੇ ਉਹਨਾਂ ਨੂੰ ਕੱਟ ਕੇ ਮਤਲਬ ਉਹ ਫੌਜ 'ਚ ਭਰਤੀ ਹੋ ਜਾਂਦੇ ਨੇ। ਇਸ ਕਰਕੇ ਉਹ ਦੇਸ਼ ਦੀ ਸੇਵਾ ਕਰਦੇ ਆ। ਉਹਨਾਂ ਦਾ ਮਤਲਬ ਉਹ ਤਾਂ ਨਾ ਹੀ ਪਹਿਲਾਂ ਤੋਂ ਅੰਗਰੇਜ਼ਾਂ ਨਾਲ ਜਦੋਂ ਲੜਾਈ ਲੱਗੀ ਸੀ, ਪਹਿਲਾ ਸੰਸਾਰ ਯੁੱਧ, ਉਹਦੇ ਵਿੱਚ ਵੀ ਉੱਥੋਂ ਦੇ ਹੈਗੇ ਸੀਗੇ ਬੰਦੇ, ਕਾਫੀ ਬੰਦੇ ਸੀਗੇ।
ਜੀ। ਡਾਕਟਰ ਸਾਹਿਬ, ਇੱਕ ਨਾ ਉੱਥੇ ਕਹਿੰਦੇ ਬੁਰਜ ਬਣਾਇਆ ਗਿਆ ਜਿਹਨੂੰ ਅਸ਼ੋਕ ਬੁਰਜ ਦਾ ਨਾਮ ਦਿੱਤਾ ਗਿਆ, ਜਿਹਦੇ ਉੱਪਰ ਸਾਰੇ ਫੌਜੀਆਂ ਦੇ ਨਾਮ ਲਿਖੇ ਗਏ ਨੇ। ਬਹੁਤ ਵੱਡੀ ਗੱਲ ਦੇਖੋ ਇਹ।
ਹਾਂਜੀ, ਉਹ ਪਿੰਡ ਦੇ ਵਿਚਾਲੇ ਜੇ ਮਤਲਬ ਅਸ਼ੋਕ ਸਤੰਭ ਦੇ ਨਾਂ ਤੇ ਮਸ਼ਹੂਰ ਹੈਗਾ।
ਜੀ।
ਮਤਲਬ ਉੱਥੇ ਉਸ ਜਿੰਨੇ ਵੀ ਪਿੰਡ ਦੇ ਸਾਰੇ ਸ਼ਹੀਦ ਹੁਣ ਪਹਿਲਾਂ ਨੇ ਸ਼ਹੀਦ ਜਾਂ ਫੌਜੀ ਗਨੀਮਤ ਤਾਂ ਇਹ ਹੈ ਵੀ ਉੱਨੀ ਸੌ ਪੈਂਹਠ ਤੋਂ ਬਾਅਦ ਉਹਨਾਂ ਦਾ ਕੋਈ ਬੰਦਾ ਫੌਜ ਦੇ ਵਿੱਚ ਸ਼ਹੀਦ ਨਹੀਂ ਹੋਇਆ।
ਜੀ।
ਸਭ ਤੋਂ ਬੜੀ ਜ਼ਿਆਦਾ ਬੰਦੇ ਉਹਨਾਂ ਦੇ ਰਿਟਾਇਰ ਆ ਕੇ ਖੇਤੀਬਾੜੀ ਕਰਦੇ ਨੇ, ਖੇਤੀਬਾੜੀ ਕਰਕੇ ਵੀ ਦੇਸ਼ ਦੀ ਸੇਵਾ ਕਰਦੇ ਨੇ ਤੇ ਉਦੋਂ ਪਹਿਲਾਂ ਉਹ ਮਤਲਬ ਫੌਜ ਦੇ ਵਿੱਚ ਵੀ ਦੇਸ਼ ਦੀ ਸੇਵਾ ਕਰਦੇ ਨੇ। ਉਹਨਾਂ ਦੇ ਖੂਨ ਦੇ ਵਿੱਚ ਨਿੱਕੇ ਹੁੰਦਿਆਂ ਤੋਂ ਹੀ ਮਤਲਬ ਦੇਸ਼ ਸੇਵਾ ਦਾ ਜਿਹੜਾ ਜਜ਼ਬਾ ਹੈ ਉਹ ਕੁੱਟ-ਕੁੱਟ ਕੇ ਭਰਿਆ ਜਾਂਦਾ, ਜਿਹਦੀ ਮਤਲਬ ਇਹ ਪਿੰਡ ਇੱਕ ਜਿਉਂਦੀ ਜਾਗਦੀ ਮਿਸਾਲ ਹੈ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਚਲੋ ਅੱਜ ਯੂਪੀ ਅੱਗੇ ਜਾ ਰਿਹਾ, ਵਧੀਆ ਗੱਲ, ਸਾਡੇ ਦੇਸ਼ ਨੂੰ ਵਧੀਆ ਫੌਜੀ ਮਿਲ ਰਹੇ ਹੈ, ਪਰ ਪੰਜਾਬ ਚੋਂ ਵੀ ਫੌਜੀ ਜ਼ਿਆਦਾ ਨਿਕਲਦੇ ਨੇ। ਪਰ ਅੱਜ ਜਦੋਂ ਗੱਲਬਾਤ ਚੱਲਦੀ ਹੈ ਕਿ ਪੰਜਾਬ ਦੀ ਫੌਜ ਪਿੱਛੇ ਹਟ ਰਹੀ ਹੈ, ਕਿਉਂਕਿ ਪਿੱਛੇ ਜਿਹੜਾ ਪਹਿਲਗਾਮ ਮਾਮਲਾ ਹੋਇਆ ਉਹਦੇ ਵਿੱਚ ਕਈ ਪੰਜਾਬ ਦੇ ਫੌਜੀ ਮਾਰੇ ਗਏ, ਜਿਨ੍ਹਾਂ ਨੂੰ ਕਿ ਸ਼ਰਧਾਂਜਲੀ ਦੇਣ ਕੋਈ ਮੰਤਰੀ ਤੱਕ ਹੀ ਨਹੀਂ ਗਿਆ। ਬਹੁਤ ਯਾਨੀ ਰੋਸ ਪਾਇਆ ਗਿਆ ਉਹ ਪਰਿਵਾਰਾਂ 'ਚ।
ਹਾਂਜੀ, ਇਹ ਤਾਂ ਰੋਸ ਹੁਣ ਵੀ ਬਰਕਰਾਰ ਹੈ ਜੀ। ਦੇਖੋ, ਫਰੀਦਕੋਟ ਦਾ ਉਹ ਆਕਾਸ਼ਦੀਪ ਨੌਜਵਾਨ ਸੀ ਜਿਹੜਾ ਸ਼ਹੀਦ ਹੋਇਆ, ਮਤਲਬ ਅੱਜ ਤੱਕ ਉਹਨਾਂ ਦਾ ਉਹ ਕੋਈ ਮਤਲਬ ਉਹਨਾਂ ਦੀ ਮਾਤਾ ਦੀ ਤਸੱਲੀ ਨਹੀਂ ਕਰਵਾ ਸਕਿਆ, ਤਾਂ ਉਹਨੇ ਅਸਥੀਆਂ ਵੀ ਮਤਲਬ ਇਸ ਤਰ੍ਹਾਂ ਰੱਖ ਛੱਡੀਆਂ ਨੇ ਵੀ ਜਿੰਨਾ ਚਿਰ ਇਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ ਜਾਂ ਕੋਈ ਵੀ ਪਰਿਵਾਰ ਨੂੰ ਜੋ ਮਤਲਬ ਇਸ ਮਾਲੀ ਸਹਾਇਤਾ ਦਿੰਦੇ ਨੇ ਉਹ ਨਹੀਂ ਦਿੰਦੇ, ਤਾਂ ਓਨਾ ਚਿਰ ਅਸੀਂ ਜਿਹੜੀਆਂ ਅਸਥੀਆਂ ਨੇ ਉਹ ਜਲ ਇਹ ਮਤਲਬ ਇੱਕ ਸੈਂਟਰ ਸਰਕਾਰ ਤੇ ਇੱਕ ਸਕੀਮ ਦੇ ਮਤਲਬ ਮੂੰਹ ਦੇ ਉੱਤੇ ਇੱਕ ਕਰਾਰਾ ਚਪੇੜ ਹੈ ਵੀ ਜਿਹਦੇ ਨਾਲ ਮਤਲਬ ਲੋਕ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਜਿਹੜੀਆਂ ਦੇਸ਼ ਵਾਸਤੇ ਮਰਨ ਮਿਟਣ ਦੀਆਂ ਭਾਵਨਾਵਾਂ ਸੀਗੀਆਂ, ਉਹ ਮਤਲਬ ਦੇ ਪਿੱਛੇ ਹਟਣ ਦੀਆਂ ਭਾਵਨਾ ਉਹਨਾਂ ਨੂੰ ਮਜਬੂਰ ਕਰ ਰਹੀਆਂ।
ਜੀ ਹਾਂ, ਜੀ ਜੀ ਹਾਂ। ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਹੁਣ ਮੋਦੀ ਸਰਕਾਰ ਨੇ ਉਹ ਫੌਜ ਦੀ ਉਹ ਘਟਾਤੀ ਹੈ ਥੋੜੀ ਸੇਵਾ, ਨੌਕਰੀ ਘਟਾਤੀ, ਯਾਨੀ ਕਿ ਫੌਜ ਦੇ ਜਿਹੜੇ ਫੌਜੀ ਪਹਿਲਾਂ ਭਰਤੀ ਹੁੰਦੇ ਘੱਟ ਭਰਤੀ ਹੋ ਰਹੇ ਨੇ, ਕੀ ਇਹਦੇ ਨਾਲ ਨੁਕਸਾਨ ਨਹੀਂ ਹੋ ਰਿਹਾ ਦੇਸ਼ ਨੂੰ?
ਦੇਖੋ ਜੀ, ਨੁਕਸਾਨ ਤਾਂ ਜਦੋਂ ਮਤਲਬ ਲੋਕਾਂ ਦੇ ਵਿੱਚ ਦੇਸ਼ ਪ੍ਰਤੀ ਜਜ਼ਬਾ ਘਟ ਜਾਂਦਾ, ਫਿਰ ਦੇਸ਼ ਨੂੰ ਤਾਂ ਨੁਕਸਾਨ ਹੁੰਦਾ ਹੀ ਹੁੰਦਾ।
ਜੀ ਜੀ ਜੀ
ਗੱਲ ਕਰ ਇਹ ਹੈ ਵੀ ਜਿਹੜੇ ਇਹ ਵੱਡੇ ਲੋਕ ਹੁੰਦੇ ਨੇ, ਰਾਜਨੀਤਿਕ ਲੋਕ ਨੇ, ਇਹਨਾਂ ਦਾ ਕੋਈ ਆਪਦਾ ਤਾਂ ਇਹਨਾਂ ਦਾ ਭਰਤੀ ਹੁੰਦਾ ਨਹੀਂ, ਨਾ ਹੀ ਕੋਈ ਦੇਸ਼ ਵਾਸਤੇ ਇਹਨਾਂ ਦੀ ਕੋਈ ਕੁਰਬਾਨੀ ਹੁੰਦੀ ਹੈ, ਨਾ ਹੀ ਕੋਈ ਇਹਨਾਂ ਦਾ ਕੋਈ ਬੱਚਾ ਕੋਈ ਵੀਹ ਸਾਲ ਦਾ ਕੋਈ ਪੱਚੀ ਸਾਲ ਦਾ ਕੁਰਬਾਨ ਹੋਇਆ ਹੁੰਦਾ। ਇਹਨਾਂ ਦੇ ਲੋਕਾਂ ਦੇ ਬੱਚਿਆਂ ਦੇ ਉੱਤੇ ਹੀ ਸਿਆਸਤ ਕਰਨੀ ਹੁੰਦੀ ਹੈ, ਚਾਹੇ ਉਹ ਅਗਨੀਵੀਰ ਹੈ ਚਾਹੇ ਉਹ ਕੋਈ ਹੋਰ ਹੈ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਢਾਂ ਜੀਆਂ ਕੱਢ ਕੇ ਨਾ ਮਤਲਬ ਲੋਕਾਂ ਦੇ ਵਿੱਚ ਭੰਬਲ ਭੂਸੇ ਦੀ ਸਥਿਤੀ ਪੈਦਾ ਕਰ ਦਿੰਦੇ ਨੇ। ਉਸ ਤੋਂ ਬਾਅਦ ਫਿਰ ਜਿਹੜੀਆਂ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਇਹ ਸਿਆਸਤ ਕਰਦੇ ਨੇ। ਮਤਲਬ ਇਹ ਇਹਨਾਂ ਦੀ ਜਿਹੜੀ ਕੋਝੀ ਚਾਲ ਹੈ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਜੂਗਾ ਜਾਂ ਪਤਾ ਲੱਗੀ ਜਾਂਦਾ, ਇਸ ਕਰਕੇ ਲੋਕ ਥੋੜਾ ਜਿਹਾ ਪਿੱਛੇ ਹਟ ਰਹੇ।
ਡਾਕਟਰ ਸਾਹਿਬ, ਮੈਂ ਮਾਫੀ ਚਾਹੁੰਦਾ, ਅੰਤ ਕਰਦਾ, ਮੇਰੇ ਤੋਂ ਥੋੜਾ ਬੋਲਣ ਦੀ ਪ੍ਰੋਬਲਮ ਆ ਰਹੀ ਹੈ, ਮੈਂ ਦਰਸ਼ਕਾਂ ਤੋਂ ਮਾਫੀ ਚਾਹੁੰਦਾ। ਵੀ ਡਾਕਟਰ ਸਾਹਿਬ, ਜਿਵੇਂ ਉਹ ਪਿੰਡ ਵਿੱਚ ਹੋ ਰਿਹਾ, ਉਹ ਪਿੰਡ ਦੀਆਂ ਔਰਤਾਂ ਕਹਿ ਲਓ, ਬੱਚੇ ਕਹਿ ਲਓ, ਅੱਜ ਉਹ ਭਾਰਤ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਰਿਹਾ, ਕਿ ਪੰਜਾਬ ਦੇ ਵਿੱਚ ਅਜਿਹਾ ਕੋਈ ਨਹੀਂ ਹੋਣਾ ਚਾਹੀਦਾ, ਕੋਈ ਅੱਗੇ ਆਉਣਾ ਚਾਹੀਦਾ ਬੰਦਾ ਐਵੇਂ ਦਾ?
ਹਾਂਜੀ, ਦੇਖੋ ਇਹ ਤਾਂ ਆਉਣਾ ਤਾਂ ਚਾਹੀਦਾ ਜੀ। ਪੰਜਾਬ ਦੇ ਵਿੱਚ ਕੋਈ ਟੈਲੈਂਟ ਦੀ ਕਮੀ ਥੋੜੀ ਹੈ, ਜੇ ਕਮੀ ਹੈ ਤਾਂ ਸਾਡੇ ਲੀਡਰਾਂ।
ਕਿਉਂਕਿ ਪੰਜਾਬ ਨੂੰ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹਰ ਵਾਰ ਨਸ਼ਾ ਕਰਕੇ।
ਹਾਂ, ਪੰਜਾਬ ਨੂੰ ਬਦਨਾਮ ਜੇ ਇਹ ਮਤਲਬ ਜਿਹੜੀ ਸਾਨੂੰ ਦੇਸ਼ ਨੂੰ ਦਾ ਮਾਣ ਉੱਚਾ ਕਰਨ ਵਾਲੀ ਕਹਾਣੀ ਸੀ, ਉਹਨੂੰ ਪਿੱਛੇ ਛੱਡ ਕੇ ਆਪਦੀ ਕੁਰਸੀ ਦੇ ਲਾਲਚ ਚ ਆ ਕੇ ਪੰਜਾਬ ਨੂੰ ਬਦਨਾਮ ਕਰਨ ਵਾਲੇ ਮਤਲਬ ਪੁੱਠੇ ਰਸਤੇ ਪੈ ਗਈਆਂ ਸਰਕਾਰਾਂ।
ਜੀ
ਪਿੱਛੇ ਤੋਂ। ਇਸ ਕਰਕੇ ਜਿਹੜਾ ਪੰਜਾਬ ਹੈ ਉਹ ਪਿੱਛੇ ਧਰਾਤਲ ਵੱਲ ਜਾਈ ਜਾਂਦਾ, ਕਿਉਂਕਿ ਪੰਜਾਬ ਦੇ ਨਾਲੋਂ ਤਾਂ ਹੋਰ ਨੇ ਜਿਹੜੇ ਗਲਤ ਕੰਮਾਂ ਦੇ ਵਿੱਚ ਕਿਤੇ ਜ਼ਿਆਦੇ ਮਤਲਬ ਮਸ਼ਹੂਰ ਨੇਗੇ। ਗੱਲ ਕਰ, ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਸਾਡੀ ਜਿਹੜੀ ਦੂਰ ਅੰਦੇਸ਼ੀ ਸੋਚ ਦੇ ਮਾਲਕ ਸੀਗੇ ਪੰਜਾਬ ਦੇ, ਉਹਨਾਂ ਨੇ ਮਤਲਬ ਉਸ ਦੂਰ ਅੰਦੇਸ਼ੀ ਤੋਂ ਕੰਮ ਨਹੀਂ ਲਿਆ।
ਚਲੋ ਡਾਕਟਰ ਸਾਹਿਬ, ਮੈਂ ਤੁਹਾਡਾ ਧੰਨਵਾਦ ਕਰਦਾ, ਥੋੜੀ ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ ਤੇ ਮੈਂ ਤੁਹਾਨੂੰ ਦੁਬਾਰਾ ਕਿਸੇ ਹੋਰ ਲਾਈਵ ਮੁੱਦੇ ਤੇ ਮਿਲਾਂਗਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਤੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਵੀ ਇੱਕ ਪਿੰਡ ਹੈ ਯੂਪੀ ਦਾ, ਬਹਿਰਾਮ ਪਿੰਡ ਹੈ, ਜਿੱਥੇ ਕਿ ਬੱਚਾ ਜੰਮਦਾ ਹੈ ਤਾਂ ਮਾਂ ਸਹੁੰ ਪਵਾਉਂਦੀ ਹੈ, ਮਾਂ ਸਹੁੰ ਖਾਂਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਫੌਜੀ ਬਣਾਵਾਂਗੀ, ਔਰ ਉੱਥੋਂ ਦੇ ਪੰਦਰਾਂ ਫੌਜੀ ਸਾਹਮਣੇ ਆ ਚੁੱਕੇ ਨੇ। ਇੱਕ ਨਾਮ ਦਾ ਪਿੰਡ ਹੈ, ਏਸ਼ੀਆ ਦਾ ਤੁਹਾਡਾ ਪਿੰਡ ਹੈ, ਔਰ ਉੱਥੇ ਬਹੁਤ ਸਾਰੀਆਂ ਸਹੂਲਤਾਂ ਨੇ, ਮਾਲ ਨੇ, ਸਿਖਲਾਈ ਸਕੂਲ ਖੋਲ੍ਹਿਆ ਗਿਆ ਫੌਜੀਆਂ ਦਾ। ਹਾਲਾਂਕਿ ਅਜਿਹਾ ਕੁਝ ਪੰਜਾਬ 'ਚ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਫੌਜ ਦੀ ਭਰਤੀ ਹੁੰਦੀ ਹੈ ਪਰ ਉਹ ਜਜ਼ਬਾ ਨਹੀਂ ਰਿਹਾ, ਕਿਉਂਕਿ ਜਦ ਦੇ ਅਗਨੀਵੀਰ ਸਕੀਮ ਸ਼ੁਰੂ ਹੋਈ ਹੈ ਮੋਦੀ ਸਰਕਾਰ ਦੀ, ਤਾਂ ਪਿੱਛੇ ਜਿਹੜੇ ਪਹਿਲਗਾਮ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਮਾਰੇ ਗਏ ਫਰੀਦਕੋਟ ਤੋਂ, ਉਹਦੇ ਘਰ ਨਹੀਂ ਕੋਈ ਗਿਆ, ਉਹਦੀ ਮਾਂ ਨੇ ਅਸਥੀਆਂ ਰੱਖਤੀਆਂ ਵੀ ਅਸੀਂ ਨਹੀਂ ਇਹ ਅਸਥੀਆਂ ਨੂੰ ਉਹ ਕਰਦੇ। ਤਾਂ ਗੱਲ ਇੱਥੇ ਆ ਗਈ ਹੈ ਕਿ ਜਿਹੜੇ ਫੌਜੀ ਨੇ ਸਾਡੇ ਦੇਸ਼ ਦੀ ਰੱਖਿਆ ਕਰਦੇ ਨੇ, ਤਾਂ ਜਿਵੇਂ ਉਹ ਪਿੰਡ ਨੇ ਯਾਨੀ ਕਿ ਆਪਣੇ ਯੂਪੀ ਦਾ ਨਾਮ ਚਮਕਾਇਆ, ਬਹੁਤ ਵਧੀਆ ਗੱਲ ਹੈ, ਯਾਨੀ ਕਿ ਐਡੀ ਵੱਡੀ ਗਿਣਤੀ 'ਚ ਉੱਥੋਂ ਫੌਜੀ ਨਿਕਲ ਰਹੇ ਨੇ, ਤਾਂ ਅਸੀਂ ਵੀ ਸਲਾਮ ਕਰਦੇ ਹਾਂ ਪੰਜਾਬੀ ਟੀਮ ਵੱਲੋਂ ਉਹਨਾਂ ਮਾਵਾਂ ਨੂੰ, ਉਹ ਪਿੰਡ ਨੂੰ। ਸੋ ਦੋਸਤੋ, ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ ਦੇਖਦੇ ਰਹੋ Aone Punjabi.